ਮਾਰਿਆ ਗਿਆ ਗੰਗੂ ਬ੍ਰਾਹਮਣ ਦਾ ਪਰਿਵਾਰ ਤੇ ਫਿਰ ਖਾਲਸਾ ਚਲਾ ਗਿਆ ਮੋਰਿੰਡੇ। ਉੱਥੋਂ ਦੇ ਰਹਿੰਦੇ ਦੋ ਉਹ ਜਲਾਦ ਜਾਨੀ ਖਾਂ ਤੇ ਮਾਨੀ ਖਾਂ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ, ਸ਼ਮਕਾ ਮਾਰ ਕੇ ਤੇ ਸਾਹਿਬਜ਼ਾਦਿਆਂ ਦੇ ਪੂਰੇ ਸਰੀਰ ਦੇ ਉੱਤੇ ਲਾਸ਼ਾਂ ਪਾ ਦਿੱਤੀਆਂ ਸੀ। ਜੱਸਾ ਸਿੰਘ ਆਹਲੂਵਾਲੀਆ ਨੇ ਆਖਿਆ ਘਰ ਤੋਂ ਬਾਹਰ ਕੱਢ ਕੇ ਲੈ ਕੇ ਆਓ। ਜਿੱਦਾਂ ਇਹਨਾਂ ਨੇ ਸ਼ਮਕਾ ਮਾਰ ਮਾਰ ਕੇ ਸਾਹਿਬਜ਼ਾਦਿਆਂ ਨੂੰ ਤੜਫਾਇਆ ਸੀ ਨਾ, ਆਪਾਂ ਵੀ ਇਹਨਾਂ ਨੂੰ ਤੜਫਾ ਤੜਫਾ ਕੇ ਮਾਰਨਾ ਹੈ, ਤਾਂ ਜੋ ਇਹਨਾਂ ਦੀਆਂ ਪੁਸ਼ਤਾਂ ਵੀ ਯਾਦ ਰੱਖਣ ਵੀ ਜਿਹੜੇ ਸਿੱਖਾਂ ਦੇ ਨਾਲ ਮੱਥਾ ਲਾਉਂਦੇ ਸਿੰਘ ਫਿਰ ਉਹਨਾਂ ਦਾ ਹਸ਼ਰ ਕੀ ਕਰਦੇ। ਘਰ ਤੋਂ ਕੱਢ ਕੇ ਲਿਆਂਦਾ ਗਿਆ ਬਾਹਰ, ਸ਼ਹਿਰ ਦੇ ਲੋਕ ਇਕੱਠੇ ਹੋਏ ਇਹ ਵੇਖਣ ਵਾਸਤੇ ਵੀ ਇਹਨਾਂ ਨੇ ਜਾਨੀ ਖਾਂ ਤੇ ਮਾਨੀ ਖਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਮਕਾ ਮਾਰ ਕੇ ਲਾਸ਼ਾਂ ਪਾਈਆਂ ਸੀ, ਗੁਰੂ ਕਾ ਖਾਲਸਾ ਵੇਖੋ ਅੱਜ ਕਿਵੇਂ ਇਹਨਾਂ ਨੂੰ ਮਾਰਦਾ ਹੈ। ਤੜਫਾ ਤੜਫਾ ਕੇ ਮਾਰਿਆ ਜੱਸਾ ਸਿੰਘ ਆਹਲੂਵਾਲੀਏ ਨੇ ਜਾਨੀ ਖਾਂ ਤੇ ਮਾਨੀ ਖਾਂ ਨੂੰ। ਮਾਰੇ ਗਏ ਜਾਨੀ ਖਾਂ ਤੇ ਮਾਨੀ ਖਾਂ ਹੁਣੀ। ਫਿਰ ਸਿੰਘ ਆ ਗਏ ਮਲੇਰਕੋਟਲੇ ਤੇ ਮਲੇਰਕੋਟਲੇ ਦੇ ਨਵਾਬ ਭੀਖਣ ਖਾਂ ਦੇ ਮਹਿਲਾਂ ਨੂੰ ਖਾਲਸੇ ਨੇ ਘੇਰਾ ਪਾ ਲਿਆ। ਖਾਲਸਾ ਵੜ ਗਿਆ ਮਹਿਲਾਂ ਦੇ ਅੰਦਰ ਤੇ ਨਵਾਬ ਭੀਖਣ ਖਾਨ ਵੀ ਗੁਰੂ ਕੇ ਖਾਲਸੇ ਨੇ ਮਾਰ ਦਿੱਤਾ। ਜਦੋਂ ਮਾਰਿਆ ਗਿਆ ਨਾ ਨਵਾਬ ਭੀਖਣ ਖਾਂ, ਤੇ ਜੱਸਾ ਸਿੰਘ ਆਹਲੂਵਾਲੀਆ ਦੇ ਮਹਿਲਾਂ ਵਿੱਚੋਂ ਬਾਹਰ ਆ ਜਾਂਦਾ ਹੈ ਤੇ ਬਾਹਰ ਖਲੋਤਾ ਹੋਇਆ ਜੱਸਾ ਸਿੰਘ ਆਹਲੂਵਾਲੀਆ ਸਿੱਖਾਂ ਦੀ ਉਡੀਕ ਕਰ ਰਿਹਾ ਵੀ ਕਦੋਂ ਸਿੱਖ ਬਾਹਰ ਆਉਂਦੇ ਆ। ਥੋੜਾ ਸਮਾਂ ਉਡੀਕ ਕੀਤੀ, ਸਿੱਖ ਬਾਹਰ ਨਾ ਆਏ ਤੇ ਜੱਸਾ ਸਿੰਘ ਆਹਲੂਵਾਲੀਆ ਸਿੰਘਾਂ ਨੂੰ ਵੇਖਣ ਵਾਸਤੇ ਅੰਦਰ ਚਲਾ ਗਿਆ। ਜਦੋਂ ਜੱਸਾ ਸਿੰਘ ਆਹਲੂਵਾਲੀਆ ਸਿੰਘਾਂ ਨੂੰ ਵੇਖਣ ਵਾਸਤੇ ਅੰਦਰ ਗਿਆ ਨਾ, ਤੇ ਕੀ ਵੇਖਿਆ? ਸਿੰਘ ਉਸ ਮਲੇਰਕੋਟਲੇ ਦੇ ਨਵਾਬ ਭੀਖਣ ਖਾਨ ਦੇ ਘਰ ਵਿੱਚ ਜਿਹੜੀਆਂ ਧਨ ਦੀਆਂ ਮਾਇਆ ਦੀਆਂ ਪੰਡਾਂ ਬੱਝੀਆਂ ਹੋਈਆਂ ਸੀ ਨਾ, ਉਹ ਖੋਲ ਕੇ ਬੈਠੇ ਹੋਏ। ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ, ਖਾਲਸਾ ਜੀ ਇਹ ਕੀ ਕਰ ਰਹੇ ਹੋ? ਤੇ ਅੱਗੋਂ ਸਿੰਘਾਂ ਨੇ ਜਵਾਬ ਦਿੱਤਾ, ਕਹਿਣ ਲੱਗੇ, ਜਥੇਦਾਰਾ ਇਹਨੇ ਕਿਹੜਾ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਆ ਮਾਇਆ ਇਕੱਠੀ ਕੀਤੀ ਏ? ਗਰੀਬ ਲੋਕਾਂ ਦਾ ਖੂਨ ਨਿਚੋੜ ਕੇ, ਪਰਜਾ ਦੇ ਨਾਲ ਧੱਕਾ ਕਰਕੇ, ਲੋਕਾਂ ਨੂੰ ਮਾਰ ਮਾਰ ਕੇ, ਚੋਰੀਆਂ ਕਰ ਕਰ ਕਰਕੇ ਇਹਨੇ ਮਾਇਆ ਇਕੱਠੀ ਕੀਤੀ ਏ। ਇਹ ਆਪਾਂ ਮਾਇਆ ਆਪ ਲੈ ਚੱਲਦੇ ਆਂ। ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ, ਪਰ ਲੈ ਕੇ ਨਹੀਂ ਜਾਣੀ, ਐਉਂ ਕਰੋ ਮਾਇਆ ਦੀਆਂ ਪੰਡਾਂ ਚੁੱਕੋ ਤੇ ਸ਼ਹਿਰ ਦੇ ਬਾਹਰਲੇ ਪਾਸੇ ਲੈ ਕੇ ਚਲੇ ਚਲੀਏ ਤੇ ਸਾਰੇ ਮਲੇਰਕੋਟਲੇ ਦੇ ਲੋਕਾਂ ਨੂੰ ਇਕੱਠੇ ਕਰ ਲਈਏ। ਇਹ ਜਿੰਨੀ ਵੀ ਮਾਇਆ ਨਾ ਸਾਰੇ ਮਲੇਰਕੋਟਲੇ ਦੇ ਲੋਕਾਂ ਦੇ ਵਿੱਚ ਵਰਤਾ ਦਿੱਤੀ। ਇਹ ਆ ਪੰਥ ਦਾ, ਇਹ ਆ ਕੌਮ ਦਾ ਜਥੇਦਾਰ। ਤੇ ਮਾਫ ਕਰਿਓ, ਜੇ ਕਿਤੇ ਅੱਜ ਵਾਲਾ ਜਥੇਦਾਰ ਹੁੰਦਾ, ਉਹਨੇ ਪੀਏ ਨੂੰ ਕਹਿਣਾ ਸੀ ਵੀ ਗੱਡੀ ਦੀ ਡਿੱਗੀ ਖੋਲ ਤੇ ਜਿੰਨੀਆਂ ਵੀ ਮਾਇਆ ਦੀਆਂ ਪੰਡਾਂ ਸਾਰੀਆਂ ਗੱਡੀ ਦੀ ਡਿੱਗੀ ਵਿੱਚ ਰੱਖ ਕੇ ਤੇ ਲੈ ਜਾ ਅੰਮ੍ਰਿਤਸਰ ਸਿੱਧਾ ਆਪਣੇ ਦਫ਼ਤਰੇ। ਅੱਜ ਏਦਾਂ ਹੋਣਾ ਸੀ, ਪਰ ਇਹ ਵੇਖੋ ਪੰਥ ਦਾ ਕੌਮ ਦਾ ਜਥੇਦਾਰ, ਉਹਨੇ ਆਖਿਆ ਮਾਇਆ ਲੈ ਕੇ ਨਹੀਂ ਜਾਣੀ, ਮਲੇਰਕੋਟਲੇ ਦੇ ਲੋਕਾਂ ਨੂੰ ਇਕੱਠੇ ਕਰੋ, ਇਹ ਜਿੰਨੀ ਵੀ ਮਾਇਆ ਸਾਰੇ ਲੋਕਾਂ ਦੇ ਵਿੱਚ ਵਰਤਾ ਦਿੱਤੀ ਜਾਵੇ। ਇੱਕ ਵੀ ਰੁਪਈਆ ਜੱਸਾ ਸਿੰਘ ਆਹਲੂਵਾਲੀਆ ਆਪਣੇ ਕੋਲ ਨਹੀਂ ਲੈ ਕੇ ਆਇਆ, ਸਾਰੀ ਮਾਇਆ ਮਲੇਰਕੋਟਲੇ ਦੇ ਲੋਕਾਂ ਵਿੱਚ ਵਰਤਾ ਦਿੱਤੀ, ਮਾਇਆ ਵੰਡੀ ਗਈ।